ਸਰ, ਕਿਵੇਂ ਸਵਾਲ ਚੱਕੇ ਜਾ ਰਹੇ ਨੇ ਜਿਵੇਂ ਵਿਰੋਧੀਆਂ ਦੇ ਵੱਲੋਂ ਚਿੱਟਾ ਹਾਥੀ ਸਾਬਿਤ ਹੋਏਗਾ, ਕੀ ਇਹਦਾ ਕੀ ਬੈਨੀਫਿਟ ਕੀ ਹੋਏਗਾ ਪੰਜਾਬੀਆਂ ਨੂੰ, ਪੰਜਾਬ ਨੂੰ ਜਿਹੜਾ ਇਹ ਥਰਮਲ ਪਲਾਂਟ ਖਰੀਦਿਆ?
ਫਰਕ ਇੰਨਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪ੍ਰਾਪਰਟੀ ਇੰਡੀਵਿਜੂਅਲ ਵੱਧਦੀ ਸੀਗੀ, ਨਿੱਜੀ ਵੱਧਦੀ ਸੀਗੀ, ਇਸ ਸਰਕਾਰ ਦੇ ਵਿੱਚ ਲੋਕਾਂ ਦੀ ਵਧੀ। ਜਦ 1080 ਕਰੋੜ ਦਾ ਥਰਮਲ ਪਲਾਂਟ ਖਰੀਦ ਲਿਆ ਤੇ ਪੰਜਾਬ ਨਾਲ ਕੀ ਮਾੜਾ ਕੀਤਾ? 1718 ਕਰੋੜ ਰੁਪਇਆ ਅਸੀਂ ਫਿਕਸਡ ਚਾਰਜਸ ਹੀ ਦੇ ਬੈਠੇ 7 ਸਾਲਾਂ ਦੇ ਵਿੱਚ, ਜਿਹਦੀ ਅਸੀਂ ਬਿਜਲੀ ਉਹਦੇ ਤੋਂ ਖਰੀਦੀ ਵੀ ਨਹੀਂ ਸੀਗੀ। ਸਾਡੀ ਪੂਰੀ ਸਰਕਾਰ ਦਾ ਇੱਕ ਮੋਰੀ ਵਾਲੇ ਪੈਸੇ ਦਾ ਵੀ ਉਹਦੇ ਵਿੱਚ ਕੋਈ ਹੇਰਾਫੇਰੀ ਸਾਬਤ ਕਰ ਜਾਣ ਤੇ ਮੈਂ ਰਾਜਨੀਤੀ ਛੱਡ ਦਿਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਵੇਂ ਸਾਲ ਦੇ ਮੌਕੇ ਪੰਜਾਬੀਆਂ ਨੂੰ ਤੋਹਫਾ ਦਿੱਤਾ ਗਿਆ, ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਗਿਆ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਉਸ ਤੇ ਸਵਾਲ ਚੱਕੇ ਜਾ ਰਹੇ ਨੇ, ਉਸ ਕਿਹਾ ਜਾ ਰਿਹਾ ਕਿ ਇੰਨਾ ਪੈਸਾ ਖਰਚ ਕੀਤਾ ਗਿਆ, ਇਹ ਇੱਕ ਨਾ ਇੱਕ ਦਿਨ ਜਿਹੜਾ ਚਿੱਟਾ ਹਾਥੀ ਸਾਬਿਤ ਹੋਏਗਾ। ਤੇ ਇੱਕ ਸਵਾਲ ਇਹ ਵੀ ਉੱਠ ਰਿਹਾ ਹੈ ਕਿ ਆਖਿਰਕਾਰ PSPCL ਦੇ ਕੋਲੇ ਅਜਿਹੀ ਕਿਹੜੀ ਜਾਦੂ ਦੀ ਛੜੀ ਸੀ ਕਿ ਪ੍ਰੋਫਿਟ ਦੇ ਵਿੱਚ ਵੀ ਆਇਆ ਤੇ ਨਵਾਂ ਥਰਮਲ ਪਲਾਂਟ ਵੀ ਖਰੀਦ ਲਿਆ ਗਿਆ। ਸਾਡੇ ਨਾਲ ਹਰਭਜਨ ਸਿੰਘ ਈਟੀਓ ਮੰਤਰੀ ਨੇ। ਸਰ, ਕਿਵੇਂ ਸਵਾਲ ਚੱਕੇ ਜਾ ਰਹੇ ਨੇ ਜਿਵੇਂ ਵਿਰੋਧੀਆਂ ਦੇ ਵੱਲੋਂ ਚਿੱਟਾ ਹਾਥੀ ਸਾਬਿਤ ਹੋਏਗਾ, ਕੀ ਇਹਦਾ ਕੀ ਬੈਨੀਫਿਟ ਕੀ ਹੋਏਗਾ ਪੰਜਾਬੀਆਂ ਨੂੰ, ਪੰਜਾਬ ਨੂੰ ਜਿਹੜਾ ਇਹ ਥਰਮਲ ਪਲਾਂਟ ਖਰੀਦਿਆ?
ਦੇਖੋ, ਜੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਜਨਵਰੀ ਨੂੰ ਨਵੇਂ ਸਾਲ ਦੇ ਉੱਤੇ ਇਹ ਤੋਹਫਾ ਦਿੱਤਾ ਹੈ ਤੇ ਰੀਅਲੀ ਤੌਰ 'ਤੇ ਇੱਕ ਤੋਹਫਾ ਹੈ। ਪੰਜਾਬੀ ਮੰਨਦੇ ਨੇ ਕਿ ਇਹ ਤੋਹਫਾ ਹੈ। ਕਿਉਂ ਤੋਹਫਾ ਹੈ? ਕਿਉਂਕਿ ਅੱਜ ਤੱਕ ਦੀਆਂ ਸਰਕਾਰਾਂ ਨੇ ਸਰਕਾਰੀ ਚੀਜ਼ਾਂ ਨੂੰ ਵੇਚਿਆ ਹੀ ਆ, ਪ੍ਰਾਈਵੇਟ ਹੀ ਕੀਤਾ। ਅਸੀਂ ਵੇਚਿਆ ਤਾਂ ਨਹੀਂ ਕੁਝ, ਖਰੀਦਿਆ ਹੀ ਆ। ਖਰੀਦ ਕਰਨੀ ਕਿਸੇ ਦੀ ਪ੍ਰਾਪਰਟੀ ਵੱਧਦੀ ਹੈ ਖਰੀਦ ਕਰਨ ਦੇ ਨਾਲ। ਪਰ ਫਰਕ ਇੰਨਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪ੍ਰਾਪਰਟੀ ਇੰਡੀਵਿਜੂਅਲ ਵੱਧਦੀ ਸੀਗੀ, ਨਿੱਜੀ ਵੱਧਦੀ ਸੀਗੀ, ਇਸ ਸਰਕਾਰ ਦੇ ਵਿੱਚ ਲੋਕਾਂ ਦੀ ਵਧੀ ਆ। ਬਸ ਰੋਸਾ ਹੀ, ਰੌਲਾ ਹੀ ਇਸ ਗੱਲ ਦਾ ਹੈ। ਤੇ ਇਹ ਤੇ ਸਾਰੇ ਪੰਜਾਬੀ ਮਾਲਕ ਬਣਾਉਣ ਤੇ ਜੇ ਇਹ ਅੱਜ ਰੌਲਾ ਪਾਉਂਦੇ ਨੇ ਤੇ ਕਰ ਲੈਂਦੇ, ਇਹਨਾਂ ਨੂੰ ਕਿਸੇ ਨੇ ਡੱਕਿਆ ਸੀਗਾ? ਤੁਸੀਂ ਵੀ ਬਣਾਓ ਨਾ, ਲੋਕਾਂ ਦੀ ਮਲਕੀਅਤ ਬਣਾਓ, ਆਪਦੀ ਨਿੱਜੀ ਮਲਕੀਅਤ ਥੋੜ੍ਹੀ ਬਣਾਓ। ਅਸੀਂ ਆਪਣੀ ਕੋਈ ਨਿੱਜੀ ਮਲਕੀਅਤ ਨਹੀਂ ਬਣਾਈ। ਜਦ 1080 ਕਰੋੜ ਦਾ ਥਰਮਲ ਪਲਾਂਟ ਖਰੀਦ ਲਿਆ ਤੇ ਪੰਜਾਬ ਨਾਲ ਕੀ ਮਾੜਾ ਕੀਤਾ? ਪੰਜਾਬ ਦੇ ਲੋਕ ਸਾਰੇ ਮਾਲਕ ਹੋ ਗਏ। 1100 ਏਕੜ ਜ਼ਮੀਨ ਆ, 540 ਮੈਗਾਵਾਟ ਦਾ ਉਹ ਜਿਹੜਾ ਪ੍ਰੋਜੈਕਟ ਆ, 1080 ਕਰੋੜ ਦੇ ਵਿੱਚ ਖਰੀਦਿਆ। ਬਿਜਲੀ ਸਾਨੂੰ ਉਹਦੇ ਤੋਂ ਸਸਤੀ ਪਊਗੀ। 1718 ਕਰੋੜ ਰੁਪਇਆ ਅਸੀਂ ਫਿਕਸਡ ਚਾਰਜਸ ਹੀ ਦੇ ਬੈਠੇ 7 ਸਾਲਾਂ ਦੇ ਵਿੱਚ, ਜਿਹਦੀ ਅਸੀਂ ਬਿਜਲੀ ਉਹਦੇ ਤੋਂ ਖਰੀਦੀ ਵੀ ਨਹੀਂ ਸੀਗੀ। ਹੁਣ ਤੇ ਅਸੀਂ ਸਾਡਾ ਆਪਣਾ ਹੋ ਗਿਆ ਨਾ, ਪੈਸੇ ਓਨੇ ਹੀ ਆ, ਜਿੰਨੀ ਜਨਰੇਸ਼ਨ 'ਤੇ ਖਰਚਾ ਆਊਗਾ ਓਨਾ ਕੁ ਹੀ ਆ। ਸੋ 1718 ਕਰੋੜ ਰੁਪਇਆ 7 ਸਾਲਾਂ ਦੇ ਵਿੱਚ ਦੇ ਦਿੱਤਾ ਤੇ ਜੇ 1080 ਕਰੋੜ ਦੇ ਵਿੱਚ ਅਸੀਂ ਉਹ ਪੈਸੇ ਦੇਣ ਦੀ ਬਜਾਏ ਅਸੀਂ ਉਹਨੂੰ ਖਰੀਦ ਹੀ ਲਿਆ ਤੇ ਅਸੀਂ ਉਹਦੇ ਵਿੱਚ ਮਾੜਾ ਕੀ ਕੀਤਾ?
ਤੇ ਉਹਦੇ ਨਾਲ ਪੰਜਾਬੀਆਂ ਨੂੰ ਚਲੋ ਮਲਕੀਅਤ ਤਾਂ ਹੋ ਗਈ, ਪਰ ਜਿਵੇਂ ਓਪੋਜੀਸ਼ਨ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਚਿੱਟਾ ਹਾਥੀ ਸਾਬਿਤ ਹੋਏਗਾ, ਪੰਜਾਬੀਆਂ ਨੂੰ ਕੀ ਪ੍ਰੋਫਿਟ ਕੀ ਹੋਏਗਾ?
ਪੰਜਾਬੀਆਂ ਨੂੰ ਪ੍ਰੋਫਿਟ ਇਹ ਹੋਏਗਾ ਕਿ ਬਿਜਲੀ ਸਸਤੀ ਮਿਲੇਗੀ।
ਪ੍ਰਾਪਰਟੀ ਸਰਕਾਰੀ ਬਣ ਗਈ, 700 ਏਕੜ ਦੇ ਵਿੱਚ ਪਲਾਂਟ ਆ, then 400 ਏਕੜ ਸਾਡੇ ਕੋਲ ਜ਼ਮੀਨ ਹੋਰ ਆ ਗਈ, ਉਹਦੇ ਵਿੱਚ ਕੋਈ ਹੋਰ ਪ੍ਰੋਜੈਕਟ ਲੈ ਕੇ ਆਵਾਂਗੇ।
ਉਹਦਾ ਕੋਈ ਰੋਡ ਮੈਪ ਬਣਾਇਆ ਗਿਆ ਕਿ ਕਿਵੇਂ ਯੂਟਿਲਾਈਜ਼ ਕਰਿਆ?
ਨਹੀਂ, ਦੇਖ ਲਾਂਗੇ ਜਿਸ ਤਰ੍ਹਾਂ ਦਾ ਵੀ ਉਹਦੇ ਤੋਂ ਸਾਨੂੰ ਕੋਈ ਮੈਕਸੀਮਮ ਯੂਟਿਲਾਈਜੇਸ਼ਨ ਜਿਹੜੇ ਪ੍ਰੋਜੈਕਟ ਤੋਂ ਹੋਏਗੀ, ਅਸੀਂ ਉੱਥੇ ਇੰਸਟਾਲ ਕਰ ਲਾਂਗੇ, ਨਵੇਂ ਲਿਆਵਾਂਗੇ। ਉਹਦੇ ਨਾਲ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉਹਦੇ ਵਿੱਚ ਰੁਜ਼ਗਾਰ ਮਿਲੇਗਾ। ਸੋ 350 ਤੇ ਕਰੋੜ ਰੁਪਇਆ ਸਾਨੂੰ ਜਿਹੜਾ ਸਾਲਾਨਾ ਉਹਦੇ ਤੋਂ ਬਚਤ ਹੋਣੀ ਹੈ। ਜਿਹੜੇ ਮਹਿੰਗੇ ਭਾਅ 'ਤੇ ਬਿਜਲੀ ਲੈਂਦੇ ਸੀਗੇ, ਉਹ ਸਾਨੂੰ ਸਸਤੇ ਭਾਅ 'ਤੇ ਮਿਲ ਜਾਣੀ ਆ। ਸਸਤੇ ਭਾਅ 'ਤੇ ਬਿਜਲੀ ਬਣੂਗੀ ਅਤੇ ਲੋਕਾਂ ਨੂੰ ਸਿੱਧੇ ਤੌਰ 'ਤੇ ਉਹਦਾ ਫਾਇਦਾ ਹੋਊਗਾ। ਸੋ ਲੋਕਾਂ ਦੇ ਤਾਂ ਬਿਲਕੁਲ 100% ਫੇਵਰ ਦੇ ਵਿੱਚ ਆ। ਹਾਂ, ਜੇ ਕਹਿੰਦੇ ਨੇ ਕਿ ਉਹਦੇ ਵਿੱਚ ਆਹ ਕੀਤਾ ਜੀ, ਉਹ ਚਿੱਟਾ ਹਾਥੀ ਆ ਜੀ, ਉਹਨੂੰ ਖਰੀਦ ਲਿਆ ਜੀ, ਇੱਕ ਗੱਲ ਮੈਂ ਕਹਿੰਦਾ ਕਿ ਜੇ ਸਾਡੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੀ ਪੂਰੀ ਸਰਕਾਰ ਦਾ ਇੱਕ ਮੋਰੀ ਵਾਲੇ ਪੈਸੇ ਦਾ ਵੀ ਉਹਦੇ ਵਿੱਚ ਕੋਈ ਹੇਰਾਫੇਰੀ ਸਾਬਤ ਕਰ ਜਾਣ ਤੇ ਮੈਂ ਰਾਜਨੀਤੀ ਛੱਡ ਦੂੰਗਾ। ਅਸੀਂ ਬਿਲਕੁਲ ਜਦੋਂ ਅਸੀਂ ਕਹਿ ਜਿਹੜਾ ਮਰਜ਼ੀ ਬਹਿਸ ਕਰ ਲਏ ਉਹਦੇ 'ਤੇ, ਜਿਸ ਤਰ੍ਹਾਂ ਮਰਜ਼ੀ ਕਰ ਲਏ, ਪੰਜਾਬ ਦੇ ਲੋਕ ਜਿਹੜੇ ਨੇ ਉਹ ਜੱਜ ਨੇ। ਕਚਹਿਰੀ ਜਿਹੜੀ ਆ ਉਹ ਜੱਜ ਜਿਹੜੇ ਨੇ ਲੋਕ ਨੇ। ਸੋ ਲੋਕਾਂ ਸਾਡੇ ਨਾਲ ਕਰ ਲੈਣ ਕਿ ਕੀ ਦੇਖੋ, ਇਹਨਾਂ ਨੇ ਵੀ ਤਾਂ 2007 ਤੋਂ ਲੈ ਕੇ ਸੋਲਰ ਦੇ ਸਮਝੌਤੇ ਕੀਤੇ ਸੀਗੇ ਔਰ ਉਹ ਸਮਝੌਤੇ 4 ਰੁਪਏ 33 ਪੈਸੇ ਤੋਂ ਲੈ ਕੇ 17 ਰੁਪਏ 91 ਤੱਕ ਕੀਤੇ ਪਰ ਯੂਨਿਟ ਕੀਤੇ ਸੀਗੇ, 17 ਰੁਪਏ 91 ਪੈਸੇ ਪਰ ਯੂਨਿਟ। ਅਸੀਂ ਵੀ ਸਮਝੌਤੇ ਕੀਤੇ ਨੇ, 2 ਰੁਪਏ 33 ਪੈਸੇ ਤੋਂ ਲੈ ਕੇ 2 ਰੁਪਏ 75 ਪੈਸੇ ਤੱਕ ਕੀਤੇ ਨੇ। ਫਿਰ ਜਨਤਾ ਤੇ ਦੇਖਦੀ ਹੈ ਨਾ ਸਾਰਾ ਕੁਝ। ਸੋ ਅੱਜ ਇੱਕ ਚੀਜ਼ ਨੂੰ ਕਬਾੜ ਕਹਿ ਦੇਣਾ, ਚਿੱਟਾ ਹਾਥੀ ਕਹਿ ਦੇਣਾ ਕਿ ਸਿਰਫ ਮੇਰੀ ਫੋਟੋ ਲੱਗ ਜੂਗੀ, ਇਹ ਕੁਝ ਕਾਂਗਰਸੀ, ਅੱਛਾ ਕੁਝ ਕਾਂਗਰਸੀਆਂ ਦੇ ਬਿਆਨ ਵੀ ਲੱਗੇ ਨੇ, ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਨੇ ਕਿ ਆਹ ਬੜੇ ਵਧੀਆ ਕੰਮ ਕੀਤਾ ਜੀ, ਸਾਡੇ ਤੇ ਧਿਆਨ ਦੇ ਵਿੱਚ ਹੀ ਨਹੀਂ ਆਇਆ ਕਿ ਇਹੋ ਜਿਹੇ ਕੰਮ ਵੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਹੋ ਸਕਦੇ ਨੇ, ਜਿਹੜੇ ਕਿ ਮਹਿਜ਼ 20 ਮਹੀਨਿਆਂ ਦੇ ਕਾਰਜਕਾਲ ਦੇ ਸਮੇਂ ਦੌਰਾਨ ਜਿਹੜੇ ਨੇ ਪੂਰੇ ਹੋਏ ਨੇ।
ਈਟੀਓ ਸਾਹਿਬ, ਇਹ ਜਿਹੜੇ ਪੁਰਾਣੇ ਬਿਜਲੀ ਸਮਝੌਤਿਆਂ ਦੀ ਗੱਲ ਕਰ ਰਹੇ ਹੋ, ਇਹਨਾਂ ਨੂੰ ਲੈ ਕੇ ਕੀ ਕੁਝ ਕਾਰਵਾਈ ਕੀਤੀ ਜਾ ਰਹੀ?
ਦੇਖੋ, ਪੁਰਾਣੇ ਇਹ ਵੀ ਸਮਝੌਤਾ ਹੀ ਸੀਗਾ। ਇਹ ਵੀ ਸਭ ਤੋਂ ਮਹਿੰਗੀ ਬਿਜਲੀ ਜਿਹੜੀ ਆ GVK ਤੋਂ ਆਉਂਦੀ ਸੀਗੀ, ਸਭ ਤੋਂ ਮਹਿੰਗੀ ਬਿਜਲੀ। ਸੋ ਇਹ ਵੀ ਇੱਕ ਸਮਝੌਤਾ ਹੀ ਆ। ਇਹ ਵੀ ਤੁਸੀਂ ਇਹਨੂੰ ਸਮਝੌਤੇ ਰੱਦ ਦਾ ਨਾਂ ਦੇ ਦਿਓ। ਸਮਝੌਤਾ ਰੱਦ ਕਰਨਾ ਤੇ ਹੁਣ ਹੇਠਾਂ ਰਹਿ ਗਿਆ, ਅਸੀਂ ਤੇ ਖਰੀਦ ਹੀ ਲਿਆ, ਖਰੀਦ ਲਿਆ ਉਹਨੂੰ। ਜੇ ਤਿੰਨ ਨੇ ਪੰਜਾਬ ਦੇ ਵਿੱਚ, ਤਿੰਨ ਸੀਗੇ ਜਿਨ੍ਹਾਂ ਨਾਲ ਸਮਝੌਤੇ ਕੀਤੇ, ਜੇ ਅਸੀਂ ਅੱਜ ਇੱਕ ਖਰੀਦ ਕੇ ਇੱਕ ਦਾ ਕੰਮ ਫਤਿਹ ਕਰ ਦਿੱਤਾ, ਤੇ ਇਹਦਾ ਮਤਲਬ ਅਸੀਂ 33% ਤੇ ਸਮਝੌਤੇ ਰੱਦ ਕਰ ਹੀ ਦਿੱਤੇ ਨੇ ਨਾ, 33% ਤੇ ਹੋ ਹੀ ਗਏ ਨਾ। ਬਾਕੀ ਹਰ ਇੱਕ ਦਾ ਐਗਜ਼ਾਮੀਨੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਹਰ ਇੱਕ ਦਾ ਅਸੀਂ ਬੜੇ ਮਨਿਊਟਲੀ ਹਰ ਚੀਜ਼ ਨੂੰ, ਉਹਦਾ ਲੀਗਲ ਆਸਪੈਕਟ ਕੀ ਆ, ਉਹਦੇ ਸਮਾਜਿਕ ਕੀ ਆ, ਇਕੋਨਮੀ ਦੇ ਉੱਤੇ ਕਿੰਨਾ ਕੁ ਅਸਰ ਪਏਗਾ, ਉਹ ਸਾਰਾ ਕੁਝ ਦੇਖ ਕੇ ਹੀ ਅਸੀਂ ਜਿਹੜਾ ਉਹ ਫੈਸਲਾ ਲੈਂਦੇ ਹਾਂ।
ਈਟੀਓ ਸਾਹਿਬ, ਇੱਕ ਕੋਲ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਝਾਰਖੰਡ ਤੋਂ ਹੀ ਕਿਉਂ ਮੰਗਵਾਇਆ ਜਾ ਰਿਹਾ ਹੈ, ਵਿਦੇਸ਼ੀ ਕੋਲਾ ਕਿਉਂ ਨਹੀਂ ਮੰਗਵਾਇਆ ਜਾ ਰਿਹਾ?
ਦੇਖੋ, ਝਾਰਖੰਡ ਤੋਂ ਕੋਲ ਇਸ ਕਰਕੇ ਮੰਗਵਾਇਆ ਜਾ ਰਿਹਾ ਕਿ ਸਾਡੀ ਆਪਦੀ ਮਾਈਨ ਆ, ਪਛਵਾੜਾ ਕੋਲ ਮਾਈਨ ਆ, ਅਸੀਂ ਸ਼ੁਰੂ ਕਰਵਾਈ ਆ। ਅਕਤੂਬਰ 2022 ਦੇ ਵਿੱਚ ਅਸੀਂ ਉਹਨੂੰ ਆਪਰੇਟਿਵ ਕਰ ਦਿੱਤਾ ਸੀਗਾ, 15 ਤੋਂ ਬੰਦ ਪਈ ਸੀਗੀ। ਸਾਡੀ ਆਪਦੀ ਮਾਈਨ ਆ, ਸਾਨੂੰ ਕੋਲਾ ਸਸਤਾ ਪੈਂਦਾ, ਅਸੀਂ ਉੱਥੋਂ ਲੈਂਦੇ ਹਾਂ। ਕਿਉਂ ਇੰਪੋਰਟ ਕਰਾਂਗੇ ਅਸੀਂ? ਅਸੀਂ ਮਹਿੰਗੇ ਭਾਅ ਕਿਉਂ ਚੀਜ਼ ਖਰੀਦਾਂਗੇ ਜੇ ਸਾਨੂੰ ਸਸਤੀ ਚੀਜ਼ ਲਿਆ ਕੇ ਅਤੇ ਸਾਡੀ ਜਨਰੇਸ਼ਨ ਜਿਹੜੀ ਆ ਪਾਵਰ ਦੀ ਉਹ ਆਉਂਦੀ ਆ, ਅਤੇ ਅਸੀਂ ਕਿਉਂ ਮਹਿੰਗਾ ਖਰੀਦੀਏ? ਇਹੀ ਕਾਰਨ ਆ ਕਿ ਜੇ ਅਸੀਂ ਕੋਲ ਵੀ ਇੰਪੋਰਟ ਕਰਦੇ ਤਾਂ ਅੱਜ ਜਿਹੜਾ ਬਿਜਲੀ ਬੋਰਡ 1880 ਕਰੋੜ ਦੇ ਘਾਟੇ 'ਚੋਂ 564 ਕਰੋੜ ਰੁਪਏ ਦੇ ਮੁਨਾਫੇ 'ਚ ਗਿਆ ਹੈ, ਇਹ ਕਦੀ ਵੀ ਨਹੀਂ ਜਾ ਸਕਦਾ। ਇਹ ਤਾਂ ਫਿਰ ਉਹੀ ਉਹਨਾਂ ਤੋਂ ਕਰੋ ਕੋਲ ਇੰਪੋਰਟ, ਇੱਧਰ ਕਮਿਸ਼ਨਾਂ, ਇੱਧਰ ਇੰਨਾ ਹਿੱਸਾ, ਉੱਧਰ ਇੰਨਾ ਹਿੱਸਾ, ਅਤੇ ਫਿਰ ਤਾਂ ਬਿਜਲੀ ਬੋਰਡ ਕਦੀ ਇਸ ਵਿਸ਼ੀਅਸ ਸਰਕਲ ਦੇ ਵਿੱਚੋਂ ਬਾਹਰ ਹੀ ਨਹੀਂ ਸੀਗਾ ਆਉਣਾ। ਸੋ ਅਸੀਂ ਆਪਦੇ ਜਿਹੜੇ ਨੈਚੁਰਲ ਰਿਸੋਰਸਿਸ ਨੇ ਜਿਹੜੇ ਸਾਨੂੰ ਮਿਲੇ ਨੇ, ਅਸੀਂ ਜਿੱਥੇ ਵੀ ਕੋਸਟ ਘਟਦੀ ਆ, ਅਸੀਂ ਤਾਂ ਇੱਕ ਇੱਕ ਪੈਸੇ ਦਾ ਹਿਸਾਬ ਰੱਖ ਕੇ ਅਸੀਂ ਜਿਹੜਾ ਆ ਉਹ ਸਰਕਾਰ ਚਲਾ ਰਹੇ ਹਾਂ। ਅਸੀਂ ਕਿਤੇ ਵੀ ਇੱਕ ਪੈਸਾ ਵੀ ਜਿਹੜਾ ਪਬਲਿਕ ਮਨੀ ਆ, ਲੋਕਾਂ ਦੇ ਟੈਕਸ ਦਾ ਪੈਸਾ ਨਾ, ਉਹਨੂੰ ਅਜਾਈ ਨਹੀਂ ਜਾਣ ਦਿੰਦੇ।
ਤੁਸੀਂ ਕਮਿਸ਼ਨ ਦੀ ਗੱਲ ਕਰ ਰਹੇ ਹੋ, ਕੌਣ ਕੌਣ ਲੈ ਰਿਹਾ ਸੀ, ਕੌਣ ਦੇ ਰਿਹਾ ਸੀ ਕਮਿਸ਼ਨ?
ਜਿਹੜੇ ਬੰਦਿਆਂ ਨੇ 4 ਰੁਪਏ 33 ਪੈਸੇ ਤੋਂ ਲੈ ਕੇ 17 ਰੁਪਏ 91 ਪੈਸੇ ਤੱਕ ਦੇ ਸਮਝੌਤੇ ਕੀਤੇ ਨੇ, ਉਹੋ ਹੀ ਲੈ ਰਹੇ ਸੀਗੇ, ਉਹੋ ਹੀ ਲੈ ਰਹੇ ਸੀਗੇ ਔਰ ਸਾਰੇ ਤੁਹਾਡੇ ਸਾਹਮਣੇ ਆਉਣਗੇ।
ਲਾਸਟ ਸਵਾਲ ਹੈ ਮੇਰਾ ਇੱਕ, ਜਿਹੜਾ ਬਿਜਲੀ ਨੂੰ ਲੈ ਕੇ ਜਿਹੜੀ 600 ਯੂਨਿਟ ਫ੍ਰੀ ਦਿੱਤੀ ਗਈ ਹੈ, ਸਵਾਲ ਖੜੇ ਹੋ ਰਹੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਜਿਹੜੀ ਫ੍ਰੀ ਬਿਜਲੀ ਹੈ ਇਸ ਦੇ ਵਿੱਚ ਕੁਝ ਨਵਾਂ ਤਾਂ ਨਹੀਂ ਲਾਗੂ ਹੋ ਜਾਏਗਾ, ਕਿ ਇਹ ਖਤਮ ਤਾਂ ਨਹੀਂ ਹੋ ਜਾਏਗਾ?
ਦੇਖੋ, ਇਹ ਸਵਾਲ ਜਿਹੜੇ ਨੇ ਨਾ ਲੋਕਾਂ ਦੇ ਮਨਾਂ ਦੇ ਵਿੱਚ ਨਹੀਂ ਆ ਰਹੇ, ਕਿਉਂਕਿ ਲੋਕਾਂ ਨੂੰ ਪਤਾ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦੇ ਨੇ ਉਹ ਕਰਦੇ ਨੇ, ਜੋ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰਦੇ ਨੇ। ਜੇ 600 ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਇਲੈਕਸ਼ਨਾਂ ਦੇ ਸਮੇਂ ਦੌਰਾਨ ਹੀ ਹੁੰਦੀ, ਫਿਰ ਵਿਰੋਧੀ ਧਿਰਾਂ 'ਤੇ ਲੋਕ ਉਹਨਾਂ ਦੇ ਮਨ ਦੇ ਵਿੱਚ ਡਾਊਟ ਆ ਸਕਦਾ ਸੀਗਾ। ਪਰ ਇੱਕ ਸਰਕਾਰ ਬਣਨ ਦੇ 3 ਮਹੀਨਿਆਂ ਦੇ ਵਿੱਚ ਹੀ ਇੱਕ ਐਡਾ ਵੱਡਾ ਫੈਸਲਾ ਆਪਣਾ ਲਾਗੂ ਕਰ ਦੇਣਾ, ਉਹ ਕੋਈ ਉਸ ਵੇਲੇ ਕੋਈ ਚੋਣਾਂ ਤਾਂ ਨਹੀਂ ਸੀਗੀਆਂ, ਕੋਈ ਵੋਟਾਂ ਤਾਂ ਨਹੀਂ ਸੀਗੀਆਂ। ਅਸੀਂ ਤਾਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ, ਆਪਣਾ ਵਾਅਦਾ ਪੂਰਾ ਕੀਤਾ ਔਰ ਇਹ 600 ਯੂਨਿਟ ਬਿਜਲੀ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਆ, ਇਵੇਂ ਹੀ ਚੱਲਦੀ ਰਹੂਗੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਮੰਤਰੀ ਹਰਭਜਨ ਸਿੰਘ ਈਟੀਓ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਜਿਹੜੇ ਬਿਜਲੀ ਸਮਝੌਤੇ ਹੋਏ ਨੇ ਉਹਨਾਂ ਤੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ 600 ਯੂਨਿਟ ਜਿਹੜੀ ਹੈ ਮੁਫਤ ਬਿਜਲੀ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਮਿਲਦੀ ਰਹੇਗੀ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।